ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਵੀਰੋ, ਇਲੈਕਸ਼ਨ ਦੇ ਦਿਹਾੜੇ ਕਰੀਬ ਆ ਗਏ ਆ ਔਰ ਸਿਰਫ 2 ਦਿਨ ਬਚੇ ਆ ਇਲੈਕਸ਼ਨ ਦੇ ਦਿਹਾੜੇ ਦੇ ਵਿੱਚ। 1 ਜੂਨ ਨੂੰ ਇਲੈਕਸ਼ਨ ਹੋਏਗਾ ਤੇ ਸਾਰਿਆਂ ਦੇ ਸਾਹਮਣੇ ਸੱਚਾਈ ਜਿਹੜੀ ਹੈ ਉਹ ਆ ਜਾਏਗੀ ਕਿ ਲੋਕ ਅਸਲ 'ਚ ਕਿਹਨੂੰ ਸਪੋਰਟ ਕਰਨ ਡਏ ਆ। ਪਰ ਉਸ ਤੋਂ ਪਹਿਲੇ ਸਾਰੇ ਆਪਣਾ ਪੂਰਾ ਜ਼ੋਰ ਲਾਉਣ ਡਏ ਹੈਗੇ ਆ। CM ਭਗਵੰਤ ਮਾਨ ਵੀ ਇਸ ਦੌੜ ਦੇ ਵਿੱਚ ਪਿੱਛੇ ਨਹੀਂ ਹੈਗੇ, ਉਹ ਵੀ ਆਪਣੀ ਦੌੜ ਜਿਹੜੀ ਆਪਣੀ ਹਿੰਮਤ ਤੋਂ ਵੱਧ ਕੇ ਲਾਉਣ ਡਏ ਹੈਗੇ ਆ। ਅੱਜ ਦੀ ਵੀਡੀਓ ਦੇ ਵਿੱਚ CM ਭਗਵੰਤ ਮਾਨ ਮੋਦੀ ਦੀਆਂ ਗੱਲਾਂ ਦਾ ਜਵਾਬ ਬੜੇ ਹੀ ਫਨੀ ਅੰਦਾਜ਼ ਨਾਲ ਦੇਣ ਡਏ ਨੇ। ਕੀ ਕਹਿੰਦੇ ਨੇ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਵੇਖਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ। ਗੋ।
ਮੋਦੀ ਆਇਆ ਸੀ ਕੱਲ੍ਹ, ਉਹ ਆਪਣੇ ਆਪ ਤੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕਰ ਗਿਆ।
एक तरफ भाजपा, दूसरी तरफ इंडी गठबंधन है।
ਇਹ ਕਹਿੰਦੇ, ये इंडी गठबंधन वाले अगर आ गए तो आपकी तीन बकरियों में से दो बकरियां ले जाएंगे, दो भैंसों में से एक भैंस ले जाएंगे, अगर आपके पास चप्पल का जोड़ा है, एक चप्पल ले जाएंगे, अगर आपके पास साइकिल है, उसका पैडल ले जाएंगे। ਲੈ, ਇਹ ਪ੍ਰਧਾਨ ਮੰਤਰੀ ਦੇ ਕਰਨ ਵਾਲੀਆਂ ਗੱਲਾਂ ਯਾਰ, ਇਹ ਤਾਂ ਸਰਪੰਚਾਂ ਕੋਲੇ ਵੀ ਨਹੀਂ ਆਉਂਦੇ ਮਸਲੇ ਇਹੋ ਜਿਹੇ। ਆਹ ਹਾਲਤ ਆ ਉਹਦੀ। ਕੀ ਕਰੀਏ ਦੱਸੋ?
अगर उस समय मोदी होता तो मैं इनसे करतारपुर साहब लेकर के रहता, तब जाकर के उनको जवानों को छोड़ता।
जे मोदी होता तब ये हो जाता, अगर उस समय मोदी होता। ਉਹ ਭਾਈ, ਤੇਰੇ 10 ਸਾਲ ਕੱਢਣੇ ਔਖੇ ਹੋਏ ਪਏ ਨੇ, ਤੂੰ 71 ਦੀਆਂ ਗੱਲਾਂ ਕਰੀ ਜਾਂਦਾ ਯਾਰ।
मेरा आपसे खून का रिश्ता है। गुरु गोविंद सिंह जी के जो पहले पंच प्यारे थे, उसमें मेरा एक द्वारिका का पंच प्यारों में था जी।
ਕੱਲ੍ਹ ਕਹਿ ਗਿਆ ਉੱਥੇ, ਕਹਿੰਦਾ ਮੇਰਾ ਖੂਨ ਦਾ ਰਿਸ਼ਤਾ ਹੈ punjab ਨਾਲ। ਕਹਿੰਦਾ ਪੰਜ ਪਿਆਰਿਆਂ ਚੋਂ ਇੱਕ ਪਿਆਰਾ ਗੁਜਰਾਤ ਤੋਂ ਸੀ। ਲੈ ਦੱਸ ਯਾਰ, ਹੱਦ ਹੈ, ਹੈਰਾਨੀ ਦੀ ਹੱਦ ਹੈ। ਕਿਸੇ ਵੀ ਚੀਜ਼ ਨੂੰ ਕਿਸੇ ਨਾਲ ਜੋੜ ਦਿੰਦਾ ਹੈ। ਮੈਨੂੰ ਪੱਤਰਕਾਰਾਂ ਨੇ ਪੁੱਛਿਆ ਇੱਕ ਟੀਵੀ ਇੰਟਰਵਿਊ 'ਚ, ਕਹਿੰਦੇ ਅਸੀਂ ਨਾਮ ਲਵਾਂਗੇ ਕੁਝ ਲੀਡਰਾਂ ਦਾ, ਉਹ ਨਾਮ ਸੁਣ ਕੇ ਤੁਹਾਡੇ ਦਿਲ 'ਚ ਕੋਈ ਵੀ ਸ਼ੇਅਰ, ਕੋਈ ਗੱਲ ਆਉਂਦੀ ਹੋਵੇ, ਤੁਸੀਂ ਬੋਲ ਦਿਓ। ਮੈਂ ਕਿਹਾ ਠੀਕ ਹੈ, ਲਓ ਨਾ। ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਪੰਜਾਬੀ ਲਿਖਣੀ ਤੇ ਪੜ੍ਹਨੀ ਆਉਂਦੀ ਨਹੀਂ, ਆਪਣੇ ਪਿਤਾ ਜੀ ਨੂੰ ਕਹਿੰਦੇ ਨੇ ਮੇਰੇ ਪਿਤਾ ਜੀ ਦੇ ਸਮਾਨ ਹੈ, ਪਰ punjab ਦਾ ਵਾਰਸ ਬਣਨਾ ਚਾਹੁੰਦਾ ਹੈ। ਕਹਿੰਦੇ ਕੈਪਟਨ ਅਮਰਿੰਦਰ। ਮੈਂ ਕਿਹਾ ਮਹਿਲਾਂ 'ਚ ਰਹਿਣ ਵਾਲੇ ਰਾਜੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਭਾਜਪਾ ਨਾਲ। ਲੋਕਾਂ ਨਾਲ ਤਾਂ ਕਦੇ ਖੜੇ ਹੀ ਨਹੀਂ।
ਕਹਿੰਦੇ narendra modi, ਮੈਂ ਕਿਹਾ ਕਿਸੇ ਵੀ ਗੱਲ ਨੂੰ ਕਿਸੇ ਵੀ ਤਰੀਕੇ ਨਾਲ ਕਿਤੋਂ ਵੀ ਫਿੱਟ ਕਰਕੇ ਕੁਝ ਵੀ ਕਹਿ ਦਿੰਦਾ। ਮੈਂ ਕਿਹਾ ਪਿੱਛੇ ਚੰਦਰਯਾਨ ਦੀ ਲਾਂਚਿੰਗ ਸੀ ਸ਼੍ਰੀ ਹਰੀਕੋਟਾ, ਇਸਰੋ ਦਾ ਜਿਹੜਾ ਲਾਂਚਿੰਗ ਸਟੇਸ਼ਨ ਹੈ। ਚੰਦਰਯਾਨ ਦੀ ਲਾਂਚਿੰਗ ਵੇਲੇ ਮੋਦੀ ਕਹਿੰਦਾ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ। ਮੈਂ ਵੀ ਹੈਰਾਨ ਹੋ ਗਿਆ। ਮੈਂ ਕਿਹਾ 8ਵੀਂ ਦਾ ਸਰਟੀਫਿਕੇਟ ਤਾਂ ਆਉਂਦਾ ਨਹੀਂ ਇਹਨੂੰ, ਇਹਦਾ ਇਸਰੋ ਨਾਲ ਕੀ ਲੈਣਾ ਦੇਣਾ ਹੈ? ਉੱਥੇ ਤਾਂ ਪੜ੍ਹੇ ਲਿਖੇ ਲੋਕ ਜਾਂਦੇ ਆ। ਕਹਿੰਦਾ मैं जब दूसरी तीसरी क्लास में पढ़ता था, पढ़ाई में मेरा हाथ तंग था, इसलिए हर टीचर मुझे आके कहता था तू इसरो में बैठ। अब इसरो में, इसरो में, इसरो में, इसरो में, मेरा इसरो से पुराना नाता है। ਕੱਲ ਕਹਿ ਗਿਆ ਉੱਥੇ, ਕਹਿੰਦਾ ਮੇਰਾ ਖੂਨ ਦਾ ਰਿਸ਼ਤਾ ਹੈ punjab ਨਾਲ। ਕਹਿੰਦਾ ਪੰਜ ਪਿਆਰਿਆਂ ਚੋਂ ਇੱਕ ਪਿਆਰਾ ਗੁਜਰਾਤ ਤੋਂ ਸੀ। ਲੈ ਦੱਸ ਯਾਰ, ਹੱਦ ਹੈ, ਹੈਰਾਨੀ ਦੀ ਹੱਦ ਹੈ। ਕਿਸੇ ਵੀ ਚੀਜ਼ ਨੂੰ ਕਿਸੇ ਨਾਲ ਜੋੜ ਦਿੰਦਾ। ਉਹ ਮੈਨੂੰ ਕਹਿੰਦੇ ਅਰਵਿੰਦ ਕੇਜਰੀਵਾਲ। ਮੈਂ ਕਿਹਾ ਜੀ इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਇਹਨਾਂ ਨੇ ਸਾਡੀਆਂ ਤਿੰਨ ਪੀੜ੍ਹੀਆਂ ਬਰਬਾਦ ਕਰਤੀਆਂ, ਤਿੰਨ ਪੀੜ੍ਹੀਆਂ। ਇਹਨਾਂ ਨੇ ਆਪਦੇ ਮਹਿਲ ਪਾ ਲਏ, ਹੋਟਲ ਪਾ ਲਏ, ਬੱਸਾਂ ਪਾ ਲੀਆਂ, ਢਾਬੇ ਪਾ ਲਏ। ਇਹਨਾਂ ਨੇ ਬਹੁਤ ਕੁਝ ਬਣਾ ਲਿਆ ਲੋਕਾਂ ਦੇ ਖੂਨ ਨਾਲ। ਵੀਰੋ, ਤਿੰਨ ਪੀੜ੍ਹੀਆਂ ਖਾ ਗਏ ਤੇ ਹੁਣ ਸਾਨੂੰ ਮਲੰਗ ਦੱਸਦੇ ਆ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਮਲੰਗ ਨੇ। ਚੱਲ ਭਾਈ ਸੁਖਬੀਰ ਸਿਆਂ, ਮਲੰਗ ਹੀ ਸਹੀ, ਪਰ ਮਲੰਗੀ ਮੰਜੀ ਠੋਕਣਗੇ ਹੁਣ ਇੱਕ ਹੀ ਦੇਖਿਓ ਤੁਸੀਂ। ਇਹ ਆਪ ਰਜਵਾੜੇ ਬਣ ਗਏ। ਉਹ ਲੋਕੋ, ਉਹ ਪੰਜਾਬੀਓ, ਉਹ ਨਹਿਰਾਂ ਇਹਨਾਂ ਦੇ ਖੇਤਾਂ 'ਚ ਜਾ ਕੇ ਮੁੱਕ ਜਾਂਦੀਆਂ ਨੇ ਨਹਿਰਾਂ, ਤੇ ਆਪਾਂ ਨੂੰ ਤੁਪਕਾ ਪਾਣੀ ਦਾ ਨਹੀਂ ਮਿਲਦਾ। ਹੁਣ ਅਸੀਂ ਜਾ ਕੇ ਕਿਤੇ ਬੰਦ ਕੀਤੀਆਂ ਆ। ਜਿਹੜੇ ਹੁਣ ਬੋਲਦੇ ਆ, ਜਿੱਦੇ 1 ਨਵੰਬਰ ਨੂੰ ਮੈਂ ਲੁਧਿਆਣੇ ਡਿਬੇਟ ਰੱਖੀ ਸੀ, ਉਦੋਂ ਕਿਉਂ ਨਹੀਂ ਆਏ? ਮੈਂ ਤਾਂ ਕੁਰਸੀਆਂ ਲਾਈਆਂ ਹੋਈਆਂ ਸੀ ਸਾਰਿਆਂ ਦੀਆਂ, ਆਏ ਹੀ ਨਹੀਂ, ਕਿਉਂਕਿ ਪੱਕਾ ਪਤਾ ਸੀ ਜਵਾਬ ਹੀ ਨਹੀਂ ਆਉਣਾ ਉੱਥੇ। ਸੋ ਇਹਨਾਂ ਤੇ ਯਕੀਨ ਨਾ ਕਰਿਓ।
ਇਸ ਵਾਰ Punjab ਦੇ ਵਿੱਚ ਜਿਹੜੀ ਹਵਾ ਚੱਲ ਰਹੀ ਹੈ, ਮੈਂ ਮਾਝੇ ਮਾਲਵੇ ਦੁਆਬੇ 'ਚ ਰੋਜ਼ ਹੀ ਰਹਿਣਾ, ਮੈਂ ਲੋਕਾਂ 'ਚ ਹੀ ਰਹਿਣਾ। ਡੂਢ ਡੂਢ ਕੁਇੰਟਲ ਤਾਂ ਫੁੱਲ ਮੇਰੀ ਗੱਡੀ 'ਚ ਸੁੱਟ ਦਿੰਦੇ ਆ। ਪੈਟਰੋਲ ਪੰਪ ਤੇ ਗੱਡੀ ਰੋਕ ਕੇ ਫੁੱਲ ਕੱਢ ਕੇ ਬੈਠਣ ਨੂੰ ਜਗ੍ਹਾ ਬਣਾਉਣੀ ਪੈਂਦੀ ਹੈ। ਇਹ ਪਿਆਰ ਹੈ ਜਿਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ, ਕੋਈ ਨਾਪ ਨਹੀਂ ਸਕਦਾ, ਕੋਈ ਤੋਲ ਨਹੀਂ ਸਕਦਾ। ਇੱਕ ਪਾਸੇ ਤਾਂ ਆਹ ਪਿਆਰ ਹੈ ਫੁੱਲਾਂ ਵਾਲਾ, ਦੂਜੇ ਪਾਸੇ ਅਕਾਲੀ, ਕਾਂਗਰਸੀ, ਬੀਜੇਪੀ ਵਾਲੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਆਹ ਹਾਲਤ ਹੈ ਇਹਨਾਂ ਦੀ। ਸੋ ਇਹਨਾਂ ਤੇ ਯਕੀਨ ਨਾ ਕਰਿਓ। ਜੋ ਸਾਡੇ ਕੋਲੇ ਸਰਵੇ ਦੀਆਂ ਰਿਪੋਰਟਾਂ ਆਈਆਂ ਨੇ, ਮਨਜਿੰਦਰ ਤੇਰਾ ਹਲਕਾ, ਸਰਵੇ ਦੀ ਰਿਪੋਰਟ ਮੁਤਾਬਕ ਸਿਰਫ 25,000 ਦੀ ਲੀਡ ਹੈ, ਮੈਨੂੰ 35,000 ਦੀ ਚਾਹੀਦੀ ਹੈ ਇੱਥੋਂ। ਤੁਸੀਂ ਵੀ ਅੱਜ ਜਾ ਕੇ ਆਪਣੇ ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਕਹਿ ਦਿਓ 25,000 ਦੀ ਲੀਡ ਹੈ, 35 ਦੀ ਕਰੋ। ਉਹ ਤੋਂ ਬਾਅਦ ਦੇਖਿਓ ਫਿਰ ਮੇਰਾ ਕੰਮ ਹੈ ਬਸ। ਗੋਇੰਦਵਾਲ ਦੀ ਇੰਡਸਟਰੀ, ਉਹਦੇ ਮਸਲੇ ਮੈਂ ਕਰ ਲਏ, ਪਾਲਿਸੀ ਬਣਾ ਲਈ। ਆਪਾਂ ਨੇ ਥਰਮਲ ਪਲਾਂਟ ਹੀ ਖਰੀਦ ਲਿਆ ਗੋਇੰਦਵਾਲ ਵਾਲਾ, ਜੀਵੀਕੇ ਕੰਪਨੀ ਦਾ ਸੀ, ਜਿਹਦਾ ਨਾਮ ਰੱਖਿਆ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ। ਆਪਣੇ ਕੋਲੇ ਬਿਜਲੀ ਆਮ ਹੋ ਜਾਊਗੀ। ਘਰਾਂ ਵਾਲੀ ਤਾਂ ਮੈਂ ਪਹਿਲਾਂ ਹੀ ਫ੍ਰੀ ਕਰ ਰੱਖੀ ਸੀ, ਆ ਥਰਮਲ ਪਲਾਂਟ ਖਰੀਦਣ ਨਾਲ ਹੁਣ ਇੰਡਸਟਰੀ ਵਾਲੀ ਬਿਜਲੀ ਸਸਤੀ ਕਰੂੰਗਾ। ਤੁਸੀਂ ਦੇਖਿਓ ਸਹੀ, Punjab ਦੇ ਵਿੱਚ ਫੈਕਟਰੀਆਂ ਤੇ ਇੰਡਸਟਰੀਲਿਸਟ ਆਉਂਦੇ ਇੱਥੇ ਤੇ ਤੁਹਾਨੂੰ ਕੰਮ ਮਿਲਦਾ, ਤੁਹਾਡੇ ਧੀਆਂ ਪੁੱਤਾਂ ਨੂੰ ਕੰਮ ਮਿਲਦਾ। ਦੇਖਿਓ, ਮੈਂ Punjab ਦੇ ਨੌਜਵਾਨ ਧੀਆਂ ਪੁੱਤਾਂ ਦੇ ਹੱਥੋਂ ਟੀਕੇ ਖੋਹ ਕੇ ਟਿਫਨ ਫੜਾਉਣੇ ਚਾਹੁੰਦਾ। ਕੰਮ ਤੇ ਜਾਓ, ਘਰੇ ਕੰਮ ਤੇ ਆਓ, ਬਾਹਰਲੇ ਮੁਲਕ ਜਾਣ ਦੀ ਲੋੜ ਨਹੀਂ। ਕਿਉਂ 25-25 30-30 ਲੱਖ ਰੁਪਇਆ ਚੱਕੀ ਫਿਰਦੇ ਆ? ਉਹ ਪਹਿਲਾਂ ਅੰਗਰੇਜ਼ਾਂ ਨੂੰ ਕੱਢਣ ਲਈ ਮਰੀ ਗਏ ਆ, ਹੁਣ ਉਹਨਾਂ ਕੋਲੇ ਪਹੁੰਚਣ ਲਈ ਮਰੀ ਜਾਂਦੇ ਆ। ਆਪਾਂ ਆਪਦੀ ਉਹ ਧਰਤੀ ਠੀਕ ਕਰ ਲਈਏ, ਆਪਣੀ ਧਰਤੀ ਠੀਕ ਕਰ ਲਈਏ। ਕੋਈ ਧਰਤੀ ਦਾ ਕੋਈ ਕਸੂਰ ਨਹੀਂ, ਧਰਤੀ ਦੀ ਉਪਜਾਊ ਸ਼ਕਤੀ ਓਨੀ ਹੋਈ ਹੈ, ਲੋਕ ਮਿਹਨਤੀ ਹੈ। ਕਮੀ ਇੱਕ ਸੀ ਬਸ, ਚੰਗੀ ਨੀਅਤ ਵਾਲੇ ਲੀਡਰ ਨਹੀਂ ਮਿਲੇ। ਹੁਣ ਤੁਸੀਂ ਆਪਦੀ ਸਰਕਾਰ ਬਣਾ ਲਈ, ਉਹ ਕਮੀ ਵੀ ਪੂਰੀ ਹੋ ਗਈ। ਹੁਣ ਸਰਕਾਰ ਤੁਹਾਡੀ ਹੈ। 90% ਲੋਕ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ, ਸਤਿ ਸ਼੍ਰੀ ਅਕਾਲ ਬਾਈ ਜੀ। ਰੋਕ ਲੈਂਦੇ ਆ ਮੋਢਾ ਫੜ ਕੇ। ਪਹਿਲਾਂ ਕਦੇ ਮੁੱਖ ਮੰਤਰੀਆਂ ਰੋਕਿਆ? ਕੋਈ ਨੇੜੇ ਲੱਗਣ ਦਿੰਦਾ ਸੀ? ਆ ਤਾਂ ਤੁਸੀਂ ਤਾਂ ਬਹੁਤ ਨੇੜੇ ਬੈਠੇ ਹੋ।
ਜਦੋਂ ਮੈਂ ਕੈਸਟਾਂ ਸੀਡੀਆਂ ਆਉਂਦੀਆਂ ਸੀ ਮੇਰੀਆਂ, ਤੁਸੀਂ ਸੁਣਦੇ ਸੀ। ਮੇਰਾ ਪੁਲਿਸ ਦੇ ਵਿੱਚ ਇੱਕ ਬਹੁਤ ਵਧੀਆ ਦੋਸਤ ਸੀਗਾ, ਵੱਡਾ ਅਫਸਰ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜਦੋਂ ਯਾਰ ਵੱਡੇ ਲੀਡਰ ਆਉਂਦੇ ਆ, ਬਾਦਲ, ਕੈਪਟਨ, ਸੁਖਬੀਰ, ਮਜੀਠੀਆ, ਫਲਾਨਾ ਧਮਕਾ, ਤੁਸੀਂ ਐਡੀ ਵੱਡੀ ਡੀ ਬਣਾ ਦਿੰਦੇ ਹੋ ਇੱਕ, ਉਹ ਮਤਲਬ ਜਿੱਥੇ ਤੱਕ ਲੋਕ ਬੈਠੇ ਆ ਇੰਨੀ ਤਾਂ ਡੀ ਹੁੰਦੀ ਹੈ ਐ ਵੀ ਇੱਥੇ ਨਹੀਂ ਕੋਈ ਆ ਸਕਦਾ ਲੋਕ। ਉਦੋਂ ਬਾਅਦ ਮੈਂ ਕਿਹਾ ਯਾਰ ਲੀਡਰ ਲੋਕਾਂ ਨਾਲ ਗੱਲਾਂ ਕਰਨ ਆਉਂਦੇ ਆ, ਲੋਕ ਲੀਡਰਾਂ ਦੀਆਂ ਗੱਲਾਂ ਸੁਣਨ ਆਉਂਦੇ ਆ, ਤੁਸੀਂ ਐਡੀ ਦੂਰੀ ਕਿਉਂ ਪਾ ਦਿੰਦੇ ਹੋ? ਉਹ ਕਹਿੰਦਾ ਜੀ ਕਹਿਣ ਨੂੰ ਤਾਂ ਇਹ ਸਿਕਿਉਰਿਟੀ ਰੀਜ਼ਨ ਹੈ, ਪਰ ਅੰਦਰਲੀ ਗੱਲ ਹੋਰ ਹੈ। ਮੈਂ ਕਿਹਾ ਤੂੰ ਮੈਨੂੰ ਅੰਦਰਲੀ ਦੱਸ। ਉਹ ਕਹਿੰਦਾ ਅੰਦਰਲੀ ਗੱਲ ਇਹ ਹੈ ਜੀ, ਇਹਨਾਂ ਲੀਡਰਾਂ ਦੀਆਂ ਕਰਤੂਤਾਂ ਤੋਂ ਲੋਕ ਇੰਨੇ ਦੁਖੀ ਹੋ ਗਏ ਵੀ ਆਪਦੇ ਪੈਰਾਂ ਚੋਂ ਲਾਹ ਕੇ ਜੁੱਤੀਆਂ ਮਾਰਨ ਲੱਗ ਗਏ। ਪੰਗਾ ਸਾਨੂੰ ਪੈ ਜਾਂਦਾ, ਕਹਿੰਦੇ ਸਸਪੈਂਡ ਅਸੀਂ ਹੋ ਜਾਂਦੇ ਹਾਂ। ਕਹਿੰਦਾ ਅਸੀਂ ਫਿਰ ਹੁਣ ਕੀ ਤਰੀਕਾ ਲੱਭਿਆ, ਰੈਲੀ ਵਾਲੀ ਜਗ੍ਹਾ ਤੇ ਰਾਤ ਨੂੰ ਖਾਲੀ ਸਟੇਜ ਵੱਲ ਨੂੰ ਹੀ ਜੁੱਤੀ ਸਿੱਟ ਕੇ ਦੇਖ ਲੈਂਦੇ ਹਾਂ, ਫਿਰ ਥੋੜਾ ਹੋਰ ਮਾਂਗਰ ਹੋ ਜਾਂਦੇ ਹਾਂ, ਉੱਥੋਂ ਸਿੱਟ ਕੇ ਦੇਖ ਲੈਂਦੇ ਹਾਂ, ਹੋਰ ਪਿੱਛੇ ਹੋ ਜਾਂਦੇ ਹਾਂ, ਉੱਥੋਂ ਸਿੱਟ ਕੇ, ਜਿੱਥੋਂ ਜ਼ੋਰ ਨਾਲ ਵੀ ਜੁੱਤੀ ਸਿੱਟੇ ਤੇ ਜੁੱਤੀ ਸਟੇਜ ਤੇ ਨਾ ਪਹੁੰਚੇ, ਅਸੀਂ ਕਹਿੰਦੇ ਇੱਥੇ ਤੱਕ ਪੈਪ ਲਾਓ ਤੇ ਖਹਿੜਾ ਛਡਾਓ। ਆਹ ਹਾਲਤ ਹੈ ਇਹਨਾਂ ਦੀ। ਸੋ ਵੀਰੋ, ਪੰਜਾਬ ਨਵੀਂ ਕਹਾਣੀ ਲਿਖਣ ਨੂੰ ਤਿਆਰ ਬੈਠਾ ਹੈ। ਤਾਨਾਸ਼ਾਹੀ ਤੋਂ ਬਚਾਉਣਾ ਹੈ ਦੇਸ਼ ਨੂੰ। ਬਾਬਾ ਸਾਹਿਬ ਅੰਬੇਦਕਰ ਜੀ ਦਾ ਲਿਖਿਆ ਹੋਇਆ ਸੰਵਿਧਾਨ ਬਚਾਉਣਾ ਹੈ। ਪੰਜਾਬ ਨੂੰ ਮੂਹਰੇ ਆਉਣਾ ਪਊਗਾ। ਆਜ਼ਾਦੀ ਵੇਲੇ ਪੰਜਾਬ ਮੂਹਰੇ ਸੀ, ਹਰੀ ਕ੍ਰਾਂਤੀ ਵੇਲੇ ਪੰਜਾਬ ਅੱਗੇ ਸੀ, ਹੁਣ ਵੀ ਅੱਗੇ ਲੱਗਣਾ ਪਊ ਪੰਜਾਬ ਨੂੰ ਦੇਸ਼ ਬਚਾਉਣ ਵਾਸਤੇ। ਤੁਹਾਡਾ ਨਾਮ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊ ਅੱਜ ਤੋਂ 20-50 ਸਾਲ ਬਾਅਦ, ਜਦੋਂ ਕਿਸੇ UPSC ਦੇ ਪੇਪਰ 'ਚ ਜਾਂ ਕਿਸੇ ਸਿਲੇਬਸ ਦੇ ਵਿੱਚ ਇਹ ਪੁੱਛਿਆ ਜਾਊਗਾ ਕਿ ਜਦੋਂ ਦੇਸ਼ ਬਚਾਉਣ ਦੀ ਲੋੜ ਪੈ ਗਈ ਸੀ, ਸੰਵਿਧਾਨ ਬਚਾਉਣ ਦੀ ਲੋੜ ਪੈ ਗਈ ਸੀ, ਸਭ ਤੋਂ ਵੱਡਾ ਯੋਗਦਾਨ ਕਿਹਦਾ ਸੀ, ਤਾਂ ਉਹਦਾ ਸਹੀ ਉੱਤਰ ਇਹ ਹੋਣਾ ਚਾਹੀਦਾ ਹੈ 13-0 ਨਾਲ ਪੰਜਾਬ ਦਾ, ਪੰਜਾਬ ਦਾ।
ਸੋ ਵੀਰੋ, ਆਪਾਂ ਨੇ ਕੁਰਬਾਨੀਆਂ, ਆਪਣੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਇਹ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਦੇਸ਼ ਨੂੰ ਛੱਡ ਨਹੀਂ ਸਕਦੇ ਆਪਾਂ ਇਦਾਂ ਵੀ ਆਪਾਂ ਕੀ ਲੈਣਾ, ਆਪਾਂ ਕਿਉਂ ਨਹੀਂ, ਆਪਾਂ ਲੈਣਾ। ਸੋ ਕਿਸੇ ਕਿਸਮ ਦੇ ਬਹਿਕਾਵੇ 'ਚ ਨਾ ਆ ਜਿਓ, ਕਿਸੇ ਟੈਂਪਰੇਰੀ ਹਵਾ 'ਚ ਨਾ ਆ ਜਿਓ। ਆਪਣੇ ਕੋਲੇ ਸਰਕਾਰ ਹੈ, 3 ਸਾਲ ਤੱਕ ਕੰਮ ਮੈਂ ਹੀ ਕਰਨੇ ਨੇ। ਜੇ ਕਿਤੇ ਖਡੂਰ ਸਾਹਿਬ ਤੋਂ ਐਮਪੀ ਵੀ ਆਪਣਾ ਹੋ ਗਿਆ, ਡਬਲ ਹੋ ਗਿਆ ਕੰਮ। ਉਹ ਦਿੱਲੀ, ਮੈਂ ਚੰਡੀਗੜ੍ਹ, ਤੇ ਫਿਰ ਕੰਮਾਂ ਵਾਲਾ ਮੈਨੂੰ ਦੱਸਿਆ ਮਨਜਿੰਦਰ ਨੇ 44 ਸੜਕਾਂ ਬਣਾਤੀਆਂ ਤੁਹਾਡੇ ਇਲਾਕੇ ਦੀਆਂ, 44। ਕਰੋੜਾਂ ਰੁਪਈਆ ਦਿੱਤਾ ਇਸ ਹਲਕੇ ਨੂੰ ਮੈਂ, ਕਰੋੜਾਂ। ਪਹਿਲਾਂ ਕਦੇ ਧੇਲਾ ਨਹੀਂ ਲੱਗਿਆ ਸੀ। ਸੋ ਵੀਰੋ, ਏਕਾ ਰੱਖਿਓ। ਬਟਨ ਕਿੰਨਵੇਂ ਨੰਬਰ ਤੇ ਹੈ? ਬਟਨ ਚੌਥੇ ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ ਤੇ ਹੈ। ਬਾਕੀ ਬਟਨਾਂ ਵੱਲ ਦੇਖਿਓ ਨਾ, ਚਿੱਟਾ ਮੋਤੀਆ ਉਤਰੇ ਉਹ ਅੱਖਾਂ 'ਚ। ਲੁਟੇਰੇ ਆ ਵੱਡੇ ਵੱਡੇ। ਸੋ ਤਾਂ ਕਰਕੇ ਤੁਹਾਡੇ ਕੋਲੇ ਆਇਆ। ਗਲਾ ਬੈਠਿਆ ਪਿਆ, ਕੋਈ ਗੱਲ ਨਹੀਂ, ਝੋਨਾ ਲਾਉਣ ਨਾਲੋਂ ਤਾਂ ਨਹੀਂ ਔਖਾ ਕੰਮ, ਲੋਕਾਂ ਨੂੰ ਜਗਾਉਣਾ ਹੀ ਹੈ। ਔਰ ਤੁਸੀਂ ਜਾਗੇ ਵੀ ਪਏ ਹੋ, ਵਧੀਆ ਗੱਲ ਹੈ। ਮੇਰੇ ਨਾਲੋਂ ਜ਼ਿਆਦਾ ਤੁਸੀਂ ਬੋਲਣ ਲੱਗ ਗਏ, ਹੁਣ ਮੈਨੂੰ ਬੋਲਣਾ ਘੱਟ ਪੈ ਰਿਹਾ ਫਿਰ। ਆ ਦੇਖ ਲਓ, ਅਕਾਲੀ ਦਲ ਦਾ ਕੀ ਹਾਲ ਹੋਇਆ ਪਿਆ, ਕਾਂਗਰਸ ਦਾ ਕੀ ਹਾਲ ਹੋਇਆ ਪਿਆ। ਕਾਂਗਰਸ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਕੌਣ ਕਿੱਥੋਂ ਲੜ ਰਿਹਾ ਹੈ, ਕੌਣ ਕਿਹਦੇ ਵਿਰੁੱਧ ਲੜ ਰਿਹਾ ਹੈ, ਪਤਾ ਹੀ ਨਹੀਂ ਲੱਗ ਰਿਹਾ ਉਹਨਾਂ ਨੂੰ। ਬਠਿੰਡੇ ਵਾਲਾ ਲੁਧਿਆਣੇ ਮਾਰਿਆ, ਸੰਗਰੂਰ ਵਾਲਾ ਆਨੰਦਪੁਰ ਸਾਹਿਬ ਸਿੱਟਤਾ, ਇੱਥੋਂ ਭੁਲੱਥ ਵਾਲਾ ਸਾਡੇ ਸੰਗਰੂਰ ਫਿਰਦਾ। ਕੱਲ ਮੈਂ ਭੁਲੱਥ ਗਿਆ ਸੀ, ਲੋਕ ਕਹਿੰਦੇ ਵੀ ਸਾਨੂੰ ਧੋਖਾ ਦੇਊਗਾ ਸੁਖਪਾਲ ਖਹਿਰਾ, ਵੀ ਸਾਨੂੰ ਧੋਖਾ ਦੇਊਗਾ ਜੀ, ਸਾਨੂੰ ਛੱਡ ਜੂ। ਮੈਂ ਕਿਹਾ ਤੁਸੀਂ ਬਿਲਕੁਲ ਫਿਕਰ ਨਾ ਕਰੋ, ਕੋਈ ਧੋਖਾ ਨਹੀਂ ਦਿੰਦਾ। ਛੱਡੂ ਤਾਂ ਤਾਂ ਜੇ ਉੱਥੋਂ ਜਿੱਤਣ ਦੇਵਾਂਗੇ, ਆਰਾਮ ਨਾਲ ਆ ਜਾਊਗਾ। ਮੈਂ ਕਿਹਾ ਇੱਥੇ ਆ ਜੂ, ਇਹਨੂੰ ਇੱਧਰ ਉੱਧਰ ਮੂੰਹ ਮਾਰਨ ਦੀ ਆਦਤ ਹੈ। ਮੈਂ ਕਿਹਾ ਇੱਥੇ ਆ ਜੂ। ਪਹਿਲਾਂ ਪਿਛਲੀ ਵਾਰ ਬਠਿੰਡੇ ਗਿਆ ਸੀ, ਐਤਕੀ ਸੰਗਰੂਰ ਗਿਆ, ਘਰੇ ਮੁੜਿਆ ਆਊਗਾ, ਸੁੱਖ ਸ਼ਾਂਤੀ ਨਾਲ ਮੁੜਿਆ ਆਊਗਾ ਬਸ। ਸੋ ਵੀਰੋ, ਅਰਵਿੰਦ ਕੇਜਰੀਵਾਲ ਨੂੰ ਚੱਕ ਕੇ ਅੰਦਰ ਮਾਰਿਆ ਜੇਲ੍ਹ 'ਚ। ਕੀ ਸੋਚਦਾ ਸੀ ਮੋਦੀ ਕਿ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ? ਉਹ ਕੇਜਰੀਵਾਲ ਇੱਕ ਵਿਅਕਤੀ ਦਾ ਨਾਮ ਨਹੀਂ, ਕੇਜਰੀਵਾਲ ਇੱਕ ਸੋਚ ਹੈ। ਉਹ ਵਿਅਕਤੀ ਨੂੰ ਅੰਦਰ ਕਰ ਦੇਗਾ, ਸੋਚ ਨੂੰ ਕਿਵੇਂ ਗ੍ਰਿਫਤਾਰ ਕਰੇਗਾ, ਮੈਨੂੰ ਇਹ ਦੱਸ ਦੇ ਮੋਦੀ।
ਇਲੈਕਸ਼ਨ ਦੇ ਦਿਨ ਚੂੰਕਿ ਕਰੀਬ ਆ ਗਏ ਹੈ ਤੇ ਹਰ ਬੰਦਾ ਆਪਣਾ ਪੂਰਾ ਜ਼ੋਰ ਲਾਉਣ ਡਿਆ ਹੈ ਕਿ ਮੈਂ ਕਿਸੇ ਤਰ੍ਹਾਂ ਲੋਕਾਂ ਨੂੰ ਆਪਣੇ ਝਾਂਸੇ 'ਚ ਲੈ ਆਵਾਂ, ਝੂਠੀਆਂ ਸੱਚੀਆਂ ਗੱਲਾਂ ਕਰਕੇ ਲੋਕਾਂ ਦੇ ਦਿਲ ਜਿੱਤ ਲਵਾਂ ਤੇ ਮੈਂ ਸੀਟ ਜਿਹੜੀ ਹੈ ਉਹ ਲੈ ਲਵਾਂ। CM ਭਗਵੰਤ ਮਾਨ ਵੀ ਉਹਦੇ ਵਿੱਚ ਪਿੱਛੇ ਨਹੀਂ ਹੈਗਾ। CM ਭਗਵੰਤ ਮਾਨ ਨੇ ਮੋਦੀ ਨੂੰ ਟਾਰਗੇਟ ਕੀਤਾ, ਮੋਦੀ ਦੀਆਂ ਗੱਲਾਂ ਦਾ ਬੜੇ ਫਨੀ ਅੰਦਾਜ਼ ਨਾਲ ਜਵਾਬ ਦਿੱਤਾ। ਇੱਕ ਹਿਸਾਬ ਨਾਲ ਦੇਖਿਆ ਜਾਏ ਤਾਂ CM ਭਗਵੰਤ ਮਾਨ ਨੇ ਬਿਲਕੁਲ ਸਹੀ ਗੱਲਾਂ ਕੀਤੀਆਂ ਕਿ ਤੁਸੀਂ ਜਿਹੜੇ ਜਿਹੜੇ ਹੁਣ ਹਿਸਾਬ ਨਾਲ ਜੋੜਨ ਡਏ ਹੋ ਹੈ ਆਪਣੇ ਆਪ ਨੂੰ ਸਿੱਖਾਂ ਦੇ ਨਾਲ, ਕਿ ਪੰਜ ਪਿਆਰਿਆਂ ਦੇ ਵਿੱਚ ਵੀ ਮੈਂ ਹੈਗਾ, ਮੇਰਾ ਖੂਨੀ ਰਿਸ਼ਤਾ ਹੈ, ਕਿਉਂਕਿ ਪੰਜ ਪਿਆਰਿਆਂ 'ਚੋਂ ਇੱਕ ਦਾ ਤਾਲੁਕ ਗੁਜਰਾਤ ਦੇ ਨਾਲ ਸੀਗਾ। ਫਿਰ ਹੋਰ ਜਿਹੜੀਆਂ ਚੀਜ਼ਾਂ ਸਿੱਖਾਂ ਨਾਲ ਰਿਲੇਟ ਕਰਕੇ ਆਪਣੇ ਆਪ ਨੂੰ ਉਹਨਾਂ ਦਾ ਹਮਦਰਦ ਦੱਸਣੇ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹ ਸਿਰਫ ਵਕਤ ਨੂੰ ਪਾਸ ਕਰਨੇ ਵਾਸਤੇ ਕੀਤਾ ਜਾਣ ਡਿਆ ਹੈਗਾ, ਸੀਟ ਵਾਸਤੇ ਕੀਤਾ ਜਾਣ ਡਿਆ ਹੈਗਾ, ਜਿੱਤ ਵਾਸਤੇ ਕੀਤਾ ਜਾਣ ਡਿਆ ਹੈਗਾ, ਲੋਕਾਂ ਨੂੰ ਬੇਵਕੂਫ ਬਣਾਇਆ ਜਾਣ ਡਿਆ ਹੈਗਾ। ਪਰ ਲੋਕ ਹੁਣ ਬੇਵਕੂਫ ਨਹੀਂ ਬਣਦੇ, ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਹੈ, ਹਰ ਚੀਜ਼ ਸਾਹਮਣੇ ਆ ਜਾਂਦੀ ਹੈ, ਮੁਆਜ਼ਨਾ ਕੀਤਾ ਜਾਂਦਾ ਹੈ। ਤੇ CM ਭਗਵੰਤ ਮਾਨ ਨੇ ਤੇ ਲਾਈਵ ਮੁਆਜ਼ਨਾ ਕਰਕੇ ਦੱਸ ਦਿੱਤਾ, ਉਹਨਾਂ ਦੀ ਹਰ ਗੱਲ ਦਾ ਜਵਾਬ ਬੜੇ ਖਰੇ ਅੰਦਾਜ਼ ਨਾਲ ਦਿੱਤਾ। ਪਰ ਅਗਰ ਦੂਸਰੇ ਪਾਸੇ ਦੇਖਿਆ ਜਾਏ ਤੇ CM ਭਗਵੰਤ ਮਾਨ ਨੇ ਵੀ ਇਹੀ ਕੰਮ ਕੀਤਾ। CM ਭਗਵੰਤ ਮਾਨ ਵੀ ਲੋਕਾਂ ਨਾਲ ਝੂਠੇ ਸੱਚੇ ਵਾਅਦੇ ਕਰਕੇ ਸਿਰਫ ਲੋਕਾਂ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕਰਨ ਡਿਆ ਹੈ, ਮੋਦੀ ਨੂੰ ਬੁਰਾ ਭਲਾ ਕਹਿ ਕੇ ਲੋਕਾਂ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕਰਨ ਡਿਆ ਹੈ। ਹਕੀਕਤ ਦੇ ਵਿੱਚ CM ਭਗਵੰਤ ਮਾਨ ਨੇ ਵੀ ਲੋਕਾਂ ਵਾਸਤੇ ਕੁਛ ਨਹੀਂ ਕੀਤਾ। ਲੋਕਾਂ ਨੇ ਜਿਹੜੀਆਂ ਆਸਾਂ ਉਮੀਦਾਂ ਤੇ CM ਭਗਵੰਤ ਮਾਨ ਨੂੰ ਜਿਤਾਇਆ ਸੀਗਾ ਕਿ ਇਹ ਸਾਡੇ ਲਈ ਕੁਛ ਕਰੇਗਾ, ਸਿੱਖ ਬਰਾਦਰੀ ਲਈ ਕੁਛ ਕਰੇਗਾ, CM ਭਗਵੰਤ ਮਾਨ ਨੇ ਉੱਥੇ ਕੁਛ ਵੀ ਨਹੀਂ ਕੀਤਾ। ਬਲਕਿ ਅਗਰ ਕਿਤੇ ਕੋਈ ਸਿੱਖ ਬਰਾਦਰੀ ਤੇ ਪਰੇਸ਼ਾਨੀ ਮੁਸੀਬਤ ਆਈ ਹੈ ਤਾਂ CM ਭਗਵੰਤ ਮਾਨ ਇਹ ਕਹਿ ਕੇ ਸਾਫ਼ ਨਿਕਲ ਗਿਆ ਕਿ ਮੈਂ ਮਜਬੂਰ ਹਾਂ, ਮੇਰੇ ਤੋਂ ਉੱਤੇ ਵੀ ਬੈਠੇ ਆ, ਮੈਂ ਉਹਨਾਂ ਨੂੰ ਜਵਾਬ ਦੇਣਾ ਵਾ। ਜਿਸ ਤਰ੍ਹਾਂ ਕਿ ਤੁਸੀਂ ਸਿੱਧੂ ਮੂਸੇਵਾਲੇ ਦੇ ਵਾਕਿਏ ਨੂੰ ਦੇਖ ਲਵੋ ਕਿ ਜਦੋਂ ਛੋਟੇ ਸ਼ੁਭਦੀਪ ਦੀ ਪੈਦਾਇਸ਼ ਹੋਈ ਤੇ ਪਹਿਲੇ ਦਿਨ ਹੀ ਉਹਨਾਂ ਨੂੰ ਸਰਕਾਰ ਵੱਲੋਂ ਨੋਟਿਸ ਆ ਗਿਆ, ਜਦੋਂ ਕਿ ਉਹ ਆਪਣੀਆਂ ਖੁਸ਼ੀਆਂ ਮਨਾਉਣ ਡਏ ਸੀ, ਉਹਨਾਂ ਦੀਆਂ ਖੁਸ਼ੀਆਂ 'ਚ ਖਲਲ ਪਾਇਆ ਗਿਆ। ਉਹਨਾਂ ਨੂੰ ਨੋਟਿਸ ਆ ਗਿਆ ਕਿ ਜੀ ਇਸ ਬੱਚੇ ਦੇ ਲੀਗਲ ਕਾਗਜ਼ਾਤ ਦੇਵੋ, ਜਦ ਕਿ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸਾਡੇ ਕੋਲ ਹਰ ਚੀਜ਼ ਮੌਜੂਦ ਹੈਗੀ ਹੈ, ਲੇਕਿਨ ਇਹਨਾਂ ਨੇ ਜਲਦਬਾਜ਼ੀ ਕੀਤੀ ਹੈ, ਅਸੀਂ ਹਰ ਚੀਜ਼ ਦੇਵਾਂਗੇ, ਸਾਨੂੰ ਇਹਨਾਂ ਨੇ ਬੇਜਾ ਪਰੇਸ਼ਾਨ ਕੀਤਾ ਹੈ। ਜਦੋਂ ਮੀਡੀਆ ਦੇ ਉੱਤੇ ਵੀ ਇਹ ਚੀਜ਼ ਚੱਲੀ ਪੂਰੇ ਜ਼ੋਰੋ ਸ਼ੋਰ ਦੇ ਨਾਲ, ਤਾਂ CM ਭਗਵੰਤ ਮਾਨ ਨੇ ਉੱਥੇ ਯੂ ਟਰਨ ਲੈ ਲਿਆ, ਇਹ ਕਹਿ ਕੇ ਕਿ ਇਹ ਮੇਰੇ ਤੇ ਇਲਮ 'ਚ ਹੀ ਨਹੀਂ ਇਹ ਚੀਜ਼ ਹੈਗੀ, ਇਹ ਤੇ ਉੱਤੋਂ ਸਰਕਾਰਾਂ ਨੇ ਭੇਜੀ ਹੈ ਚਿੱਠੀ ਤੇ ਇਹਨਾਂ ਨੇ ਤੁਹਾਨੂੰ ਘੱਲਾ ਤੀ ਹੈਗੀ ਹੈ, ਮੇਰੇ ਤੇ ਇਲਮ 'ਚ ਹੀ ਚੀਜ਼ ਨਹੀਂ ਹੈਗੀ।
ਇਸੇ ਤਰ੍ਹਾਂ CM ਭਗਵੰਤ ਮਾਨ ਨੇ ਕਿਸਾਨ ਅੰਦੋਲਨ ਦੇ ਵਿੱਚ ਵੀ ਕੀਤਾ ਕਿ ਉਹਨੇ ਬੇਸ਼ੱਕ ਕਿਸਾਨਾਂ ਦੇ ਨਾਲ ਇਹ ਜ਼ਰੂਰ ਕਿਹਾ ਕਿ ਤੁਹਾਨੂੰ ਹੱਕ ਮਿਲੇਗਾ, ਇਨਸਾਫ ਮਿਲੇਗਾ। ਕਿਸਾਨਾਂ ਦੇ ਨਾਲ ਵਾਅਦੇ ਕੀਤੇ, ਉਹਨਾਂ ਨੂੰ ਯਕੀਨ ਦਹਾਨੀ ਦਵਾਈ ਕਿ ਤੁਸੀਂ ਉੱਠ ਜਾਵੋ ਤੇ ਤੁਹਾਡੇ ਜਿਹੜੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਪਰ ਕੁਛ ਵੀ ਨਹੀਂ ਹੋਇਆ। ਫਿਰ ਇਸ ਦਫਾ ਜਦੋਂ 2024 'ਚ ਜਿਹੜਾ ਕਿਸਾਨ ਅੰਦੋਲਨ ਲੱਗਾ ਤੁਹਾਡੇ ਸਾਹਮਣੇ, ਉਹਦੇ ਵਿੱਚ ਇੱਕ ਨੌਜਵਾਨ ਜਿਹੜਾ ਵਾ ਉਹ ਸ਼ਹੀਦ ਹੋ ਗਿਆ। ਉਹਦੇ ਉੱਤੇ ਵੀ CM ਭਗਵੰਤ ਮਾਨ ਨੇ ਕਿਹਾ ਕਿ ਮੈਂ FIR ਕੱਟਾਂਗਾ, ਜਿਹੜੇ ਮੁਜਰਮ ਹੈਗੇ ਉਹਨਾਂ ਨੂੰ ਕਟਹਿਰੇ 'ਚ ਲਿਆਵਾਂਗਾ। ਲੇਕਿਨ ਇਸ ਗੱਲ ਨੂੰ ਵੀ 2 ਮਹੀਨੇ ਹੋ ਗਏ, ਤੁਹਾਡੇ ਸਾਹਮਣੇ ਕੋਈ ਮੁਜਰਮ ਨਹੀਂ ਆਇਆ, ਕੋਈ FIR ਨਹੀਂ ਕੱਟੀ ਗਈ, ਕੁਛ ਵੀ ਨਹੀਂ ਹੋਇਆ। ਇਹ ਸਿਰਫ ਵਕਤ ਪਾਸ ਕੀਤਾ ਗਿਆ, ਲੋਕਾਂ ਨੂੰ ਉਹਨਾਂ ਦਾ ਗੁੱਸਾ ਘੱਟ ਕਰਨੇ ਵਾਸਤੇ ਉਹਨਾਂ ਨੂੰ ਤਸੱਲੀ ਦਿੱਤੀ ਗਈ। ਇਹ CM ਭਗਵੰਤ ਮਾਨ ਦੀਆਂ ਵੀ ਚਲਾਕੀਆਂ ਹੈ, ਲੋਕਾਂ ਦੇ ਸਾਹਮਣੇ ਹੁਣ ਉਹ ਆ ਗਈਆਂ ਤੇ CM ਭਗਵੰਤ ਮਾਨ ਨੂੰ ਲੋਕ ਹੁਣ ਸਪੋਰਟ ਨਹੀਂ ਕਰਨਗੇ। ਹੁਣ ਲੋਕ ਸਪੋਰਟ ਵਾਸਤੇ ਨਿਕਲੇ ਆ ਅੰਮ੍ਰਿਤਪਾਲ ਦੀ ਵਾਸਤੇ, ਕਿਉਂਕਿ ਅੰਮ੍ਰਿਤਪਾਲ ਨੇ ਹਕੀਕੀ ਮਾਇਨਿਆਂ 'ਚ ਅਗਰ ਉਹਨਾਂ ਦੀ ਦੇਖਿਆ ਜਾਵੇ ਤੇ ਲੋਕਾਂ ਦੀ ਮਦਦ ਕੀਤੀ ਹੈ, ਨੌਜਵਾਨ ਨਸਲ ਨੂੰ ਚਿੱਟੇ ਤੋਂ ਹਟਾਇਆ ਹੈ, ਉਹਨਾਂ ਦੀਆਂ ਜਵਾਨੀਆਂ ਜਿਹੜੀਆਂ ਖਤਮ ਹੋਣ ਡਈਆਂ ਸੀਗੀਆਂ ਉਹਨਾਂ ਨੂੰ ਸਿੱਧੇ ਰਾਹ 'ਤੇ ਲਾਇਆ, ਉਹਨਾਂ ਨੂੰ ਅੰਮ੍ਰਿਤ ਛਕਾਇਆ ਔਰ ਲੋਕ ਅੰਮ੍ਰਿਤਪਾਲ ਦੀ ਗੱਲ ਮੰਨਦੇ ਵੀ ਹੈ। ਇਹੀ ਵਜ੍ਹਾ ਹੈ ਕਿ ਹੁਣ ਲੋਕ ਭਾਈ ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਹੈ। ਔਰ ਇਹ ਤੇ 1 ਜੂਨ ਨੂੰ ਪਤਾ ਚੱਲ ਹੀ ਜਾਏਗਾ ਕਿ ਕੌਣ ਜਿੱਤਦਾ ਹੈ ਤੇ ਕੌਣ ਹਾਰਦਾ ਹੈ। ਖੈਰ ਬਹਰਹਾਲ, ਵੀਡੀਓ ਬਾਰੇ ਵੀਰੋ ਤੁਹਾਡਾ ਕੀ ਖਿਆਲ ਹੈ, ਕਮੈਂਟ ਦੇ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।